ਤੇ ਅੱਜ ਵੀ ਸਾਡਾ ਉਹੀ ਫੈਸਲਾ ਬਹਾਲ ਆ ਵੀ ਅਸੀਂ ਗੁੱਡ ਟ੍ਰੇਨਸ ਨੂੰ ਨਹੀਂ ਰੋਕਾਂਗੇ, ਗੁੱਡ ਟ੍ਰੇਨ ਚੱਲਣਗੀਆਂ ਤੇ ਪੈਸੇਂਜਰ ਤੇ ਸਾਡੀ ਸਹਿਮਤੀ ਨਹੀਂ ਹੈਗੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਪਣੇ ਸਟੈਂਡ ਤੇ ਡਟੀ ਹੈ। ਤੀਹ ਕਿਸਾਨ ਜਥੇਬੰਦੀਆਂ ਤੋਂ ਇਹਨਾਂ ਦੀ ਰਾਏ ਵੱਖ ਹੈ। ਅੱਜ ਅੰਮ੍ਰਿਤਸਰ ਦੇ ਡੀਸੀ ਅਤੇ ਆਈਜੀ ਨੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਮੰਨੇ। ਇਹਨਾਂ ਦੇ ਆਪਣੇ ਤਰਕ ਨੇ।
ਹਾਂ, ਸਾਨੂੰ ਲੱਗਦਾ ਵੀ ਸਰਕਾਰ ਦੀ ਜਿਹੜੀ ਅੜੀ ਆ, ਅਸੀਂ ਕੇਂਦਰ ਦੇ ਖਿਲਾਫ ਤਿੰਨ ਕਾਨੂੰਨਾਂ ਦੇ ਕਰਕੇ ਸੰਘਰਸ਼ ਕਰ ਰਹੇ ਹਾਂ ਤੇ ਕੇਂਦਰ ਕਦੀ ਵੀ ਸਰਕਾਰਾਂ ਨਹੀਂ ਸਟ੍ਰਾਈਕ ਕਰਦੀਆਂ ਹੁੰਦੀਆਂ, ਠੀਕ ਹੈ ਜੀ। ਤੇ ਸਾਨੂੰ ਲੱਗਦਾ ਵੇ ਵੀ ਜੇ ਕੇਂਦਰ ਕੰਡੀਸ਼ਨ ਰੱਖਦੀ ਆ, ਅਸੀਂ ਕੇਂਦਰ ਦੀ ਕੰਡੀਸ਼ਨ ਨੂੰ ਨਹੀਂ ਮੰਨਦੇ ਹੈਗੇ। ਹਾਂ, ਅਸੀਂ ਸਿਰਫ ਇੰਨਾ ਕਹਿਣਾ ਚਾਹੁੰਦੇ ਹਾਂ ਵੀ ਕੈਪਟਨ ਸਾਹਿਬ ਜੇ ਸੁਹਿਰਦ ਨੇ ਜੇ ਉਹ, ਤੇ ਉਹਨਾਂ ਨੂੰ ਚਾਹੀਦਾ ਵੀ ਟਰੱਕ ਆਪਦੇ ਚਲਾ ਕੇ, ਸਿਰਫ ਚਾਲੀ ਬਤਾਲੀ ਕਰੋੜ ਰੁਪਈਆ ਲੱਗਦਾ ਵਾ, ਉਹ ਟਰੱਕ ਚਲਾ ਕੇ ਸਾਰੀ ਸਿਚੁਏਸ਼ਨ ਦਾ ਹੱਲ ਕਰਨ ਤੇ ਇਹਦੇ ਨਾਲ ਬੜਾ ਸੌਖਾ ਨਿਬੜਿਆ ਜਾ ਸਕਦਾ। ਜਦ ਕਿ ਅਠੱਤੀ ਲੱਖ ਮੈਟ੍ਰਿਕ ਟਨ ਝੋਨਾ ਉਹਨਾਂ ਦੇ ਕਹਿਣ ਮੁਤਾਬਕ ਆਇਆ ਵਾ ਤੇ ਸਾਢੇ ਅੱਠ ਪਰਸੈਂਟ ਨਾਲ ਉਹਦੀ ਫੀਸ ਹੀ ਛੇ ਸੱਤ ਸੌ ਕਰੋੜ ਬਣ ਗਈ ਹੋਊਗੀ ਤੇ ਵੱਧ ਕਮਾਈ ਹੋਈ, ਜੇ ਉਹ 'ਚੋਂ ਕੁਝ ਖਰਚ ਦੇਣਗੇ ਤੇ ਸਾਰੇ ਮਸਲੇ ਹੱਲ ਹੋ ਸਕਦੇ। ਹਾਂ, ਪੰਜਾਬ ਸਰਕਾਰ ਦਾ ਰਵੱਈਆ ਵੀ ਠੀਕ ਹੈ, ਉਹ ਲੱਗਦਾ ਸਾਨੂੰ ਵੀ ਉਹ ਕੇਂਦਰ ਨਾਲ ਕੋਈ ਉਹਨਾਂ ਦੀ ਸ਼ਾਇਦ ਕਮਿਟਮੈਂਟ ਹੋਈ ਆ, ਕੋਈ ਸੱਚਾ ਦਾਅਵਾ ਨਹੀਂ ਕਰ ਸਕਦੇ। ਉਹਨਾਂ ਨੂੰ ਲੱਗਦਾ ਵੀ ਸਾਨੂੰ ਜਿਹੜੀਆਂ ਪੈਸੇਂਜਰ ਗੱਡੀਆਂ ਚਲਾ ਦੇਣੀਆਂ ਚਾਹੀਦੀਆਂ, ਜਦ ਕਿ ਅਸੀਂ ਫੈਸਲੇ ਮੁਤਾਬਕ ਮਾਲ ਗੱਡੀਆਂ ਚਲਾਉਣ ਲਈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੈਪਟਨ ਸਰਕਾਰ ਨਾਲ ਇੱਕ ਵਾਰ ਮੀਟਿੰਗ ਕਰ ਚੁੱਕੀ ਹੈ, ਪਰ ਸੰਤੁਸ਼ਟ ਨਹੀਂ ਹੋਏ ਸਨ। ਕੇਂਦਰ ਦੇ ਸੱਦੇ ਤੇ ਇਹਨਾਂ ਨੇ ਦਿੱਲੀ ਜਾਣਾ ਮੁਨਾਸਿਬ ਨਹੀਂ ਸਮਝਿਆ। ਦਿੱਲੀ ਕੂਚ ਦੀ ਤਿਆਰੀ ਵੀ ਵੱਡੇ ਪੱਧਰ ਤੇ ਚੱਲ ਰਹੀ ਹੈ।
ਨਹੀਂ ਜੀ, ਧਰਨਾ ਸੰਘਰਸ਼ ਕਮੇਟੀ ਵੱਲੋਂ ਵੀ ਬਕਾਇਦਾ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਹੈ ਸਾਨੂੰ। ਪਹਿਲਾਂ ਧਰਨਾ ਟਰੈਕ ਦੇ ਉੱਤੇ ਲੱਗਾ ਸੀ, ਫਿਰ ਉਹਨਾਂ ਨੇ ਰੇਲਵੇ ਸਟੇਸ਼ਨ ਦੇ ਉੱਤੇ ਪਲੇਟਫਾਰਮ ਤੇ ਧਰਨਾ ਲਗਾਇਆ ਸੀ। ਉਹ ਬਿਲਕੁਲ ਉਹਨਾਂ ਨੂੰ ਜੋ ਰਿਕੁਐਸਟ ਕੀਤੀ ਗਈ ਔਰ ਉਹਨਾਂ ਨੇ ਮੰਨ ਕੇ ਬਿਲਕੁਲ ਟਰੈਕ ਤੋਂ ਦੂਰੀ ਪਰਾਂ ਹੋ ਕੇ ਆਪਣਾ ਧਰਨਾ ਵੀ ਸ਼ਿਫਟ ਕਰ ਲਿਆ ਹੈਗਾ। ਹੁਣ ਸਿਰਫ ਇੱਕੋ ਚੀਜ਼ ਹੈ ਕਿ ਉਹਨਾਂ ਦਾ ਇਹ ਹੈ ਕਿ ਅਸੀਂ ਮਾਲ ਗੱਡੀਆਂ ਦੀ ਜੋ ਬਾਕੀ ਜਥੇਬੰਦੀਆਂ ਦੇ ਨਾਲ ਹੈ, ਉਹਦੇ ਮੁਤਾਬਕ ਸਾਨੂੰ ਵੀ ਕੋਈ ਇਤਰਾਜ਼ ਨਹੀਂ, ਲੇਕਿਨ ਪੈਸੇਂਜਰ ਗੱਡੀਆਂ ਦਾ ਉਹਨਾਂ ਦਾ ਇੱਕ ਡਿਫਰੈਂਟ ਪੁਆਇੰਟ ਆਫ View ਹੈਗਾ। ਉਹਦੇ ਬਾਰੇ ਅਸੀਂ ਉਹਨਾਂ ਦੇ ਪ੍ਰੈਜ਼ੀਡੈਂਟ ਔਰ ਜਨਰਲ ਸੈਕਟਰੀ ਉਹਨਾਂ ਦੇ ਨਾਲ ਸੰਪਰਕ 'ਚ ਹੈਗੇ ਹਾਂ ਔਰ ਮੈਂ ਖੁਦ ਵੀ ਦੇਖਣ ਆਇਆ ਮੌਕੇ ਦੀ ਸਿਚੁਏਸ਼ਨ, ਔਰ ਉਮੀਦ ਹੈ ਕਿ ਅਸੀਂ ਸਟੇਟ ਦੇ ਹਿੱਤ ਵਿੱਚ ਸਾਰੇ ਆਪਾਂ ਜੋ ਵੀ ਇੱਕ ਫੈਸਲਾ ਗਵਰਨਮੈਂਟ ਵੱਲੋਂ ਹੋਇਆ ਹੈ, ਸਾਰੀਆਂ ਜਥੇਬੰਦੀਆਂ ਵੱਲੋਂ ਹੋਇਆ ਹੈ, ਸੰਘਰਸ਼ ਕਮੇਟੀ ਵੀ ਜਿਹੜੀ ਹੈ ਸਾਡੇ ਨਾਲ ਸਾਡਾ ਸਾਥ ਦੇਵੇਗੀ।
ਜਿਹੜੀ ਸਾਡੇ ਨਾਲ ਗੱਲ ਕੀਤੀ ਹੈ ਵੀ ਪੈਸੇਂਜਰ ਗੱਡੀਆਂ ਵੀ ਚੱਲਣ ਦਿਓ, ਸਾਡੇ ਉਹ ਜਿਹੜਾ ਹੈਗਾ ਸੂਬਾ ਕੋਰ ਕਮੇਟੀ ਦਾ ਅੰਤਮ ਫੈਸਲਾ ਹੋਣਾ ਵਾ। ਇਹਨਾਂ ਦਾ ਜੋ ਇਹਨਾਂ ਨੇ ਸਾਡੇ ਅੱਗੇ ਗੱਲਬਾਤ ਰੱਖੀ, ਉਹ ਸੂਬਾ ਕੋਰ ਕਮੇਟੀ ਦੇ ਅੱਗੇ ਅਸੀਂ ਗੱਲਬਾਤ ਰੱਖ ਦੇਣੀ ਆ। ਤੇ ਬਾਕੀ ਅਸੀਂ ਵਿਸ਼ਵਾਸ ਦਿਵਾਏ ਉਹਨਾਂ ਨੂੰ ਕਿ ਜਿਹੜੀ ਪ੍ਰਾਪਰਟੀ ਜਨਤਕ ਪ੍ਰਾਪਰਟੀ ਆ, ਜਿਹੜੀ ਇਹ ਰੇਲਾਂ ਦੀ ਲਾ ਲਓ, ਜੋ ਕੋਈ ਵੀ ਸਰਕਾਰੀ ਪ੍ਰਾਪਰਟੀ, ਉਹ ਜਨਤਾ ਦੀ ਪ੍ਰਾਪਰਟੀ ਆ, ਇਹਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਜੇ ਮੁਲਾਜ਼ਮ ਉਹ ਵੀ ਸਾਡੇ ਆਪਦੇ ਆ, ਭਰਾ ਆ ਸਾਡੇ, ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਹੀਂ ਹੁੰਦੀ। ਜੇ ਕੋਈ ਸ਼ਰਾਰਤੀ ਅਨਸਰ ਆਉਂਦਾ, ਅਸੀਂ ਉਹਦੇ ਤੇ ਕੰਟਰੋਲ ਆਪੇ ਮਿੰਟੋ ਮਿੰਟੀ ਕਰ ਲੈਣਾ ਜਾਂ ਮੁਲਾਜ਼ਮ ਇੱਥੇ ਕੋਈ ਨਾ ਕੋਈ ਉਹਨਾਂ ਨੂੰ ਵੀ ਦੱਸ ਸਕਦੇ ਵੀ ਜਿਹੜੇ ਇੱਥੇ ਮੁਲਾਜ਼ਮ ਹੋਣਗੇ ਉਹਨਾਂ ਨੂੰ ਦੱਸ ਦਾਂਗੇ ਵੀ ਆਹ ਸ਼ਰਾਰਤੀ ਅਨਸਰ ਆ, ਇਹ ਸਾਡੀ ਜਥੇਬੰਦੀ ਦੇ ਨਹੀਂ, ਇਹਨਾਂ ਨੂੰ ਤੁਸੀਂ ਵੇਖੋ ਕੌਣ ਹੈ। ਜਿਹੜੀਆਂ ਜਥੇਬੰਦੀਆਂ ਉਹ ਆਜ਼ਾਦ ਆ, ਆਪਦਾ ਫੈਸਲਾ ਲੈ ਸਕਦੀਆਂ। ਸਾਡੀ ਜਥੇਬੰਦੀ ਨੇ ਜਿਹੜਾ ਕਿਸੇ ਐਂਗਲ ਤੋਂ ਵੇਖ ਕੇ ਜਿਹੜਾ ਫੈਸਲਾ ਲਿਆ ਆ ਵੀ ਟ੍ਰੇਨਾਂ ਮਾਲ ਗੱਡੀਆਂ ਚਲਾਉਣ, ਇੱਕ ਉਹ ਜਿਹੜੀ ਦਬਾਅ ਬਣਾ ਕੇ ਇੱਕ ਸਿਰਫ ਮਾਲ ਗੱਡੀਆਂ ਨੂੰ ਚਲਾਉਣ ਵਾਸਤੇ ਤੁਹਾਨੂੰ ਪੈਸੇਂਜਰ ਚਲਾਉਣ ਧੱਕੇ ਨਾਲ ਜਿਹੜੀ ਉਹ ਈਨ ਮਨਵਾਉਣ ਦੀ ਜਾਂ ਜਥੇਬੰਦੀਆਂ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਜਿਹੜੀ ਵਪਾਰੀ ਵਰਗ ਹੈ ਜਾਂ ਆਮ ਵਰਗ ਦੇ ਵਿੱਚ ਜਿਹੜੀ ਫੁੱਟ ਪਾਉਣਾ ਚਾਹੁੰਦੇ ਆ। ਬਾਕੀ ਜਿਹੜੀਆਂ ਉਹਨਾਂ ਜਥੇਬੰਦੀਆਂ ਨੇ ਫੈਸਲਾ ਲਿਆ ਉਹ ਠੀਕ ਹੈ, ਆਪਦਾ ਲੈ ਲਿਆ। ਬਾਕੀ ਸਾਡੀ ਜਥੇਬੰਦੀ ਨੇ ਜੋ ਐਲਾਨ ਕੀਤਾ ਉਹ ਤਤਪਰ ਤੱਤ ਆ।
ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਸਟੇਸ਼ਨ ਤੇ ਵੀ ਸੁੰਨ ਪਸਰੀ ਨਜ਼ਰ ਆਈ। ਮੁਸਾਫਿਰ ਗੱਡੀਆਂ ਬਾਰੇ ਅਜੇ ਕੋਈ ਜਾਣਕਾਰੀ ਜੋ ਨਹੀਂ ਪਹੁੰਚੀ, ਹਾਲਾਂਕਿ ਮਾਲ ਗੱਡੀ ਵੀ ਕੋਈ ਨਜ਼ਰ ਨਹੀਂ ਆਈ।
ਨਹੀਂ, ਇਸ ਲਾਈਨ ਤੇ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਇਸ ਲਾਈਨ ਤੇ ਕੋਈ ਚੱਲਣਗੀਆਂ, ਲੇਕਿਨ Railway ਕਿਸੇ ਵਕਤ ਵੀ ਆਪਣਾ ਕੋਈ ਪਲਾਨਿੰਗ ਬਣਾ ਸਕਦੀ ਹੈ। ਫਿਲਹਾਲ ਉਹ ਤੇ ਟਰਾਇਲ ਕਰਕੇ ਦੇਖਣਗੇ, ਪਹਿਲੇ ਮਾਲ ਗੱਡੀਆਂ ਆਉਣਗੀਆਂ, ਫਿਰ ਅੰਮ੍ਰਿਤਸਰੋਂ ਜਿਹੜੀਆਂ ਫੈਸਟੀਵਲ ਨੇ, ਮੇਲ ਐਕਸਪ੍ਰੈਸ ਜਿਹੜੀਆਂ ਚੱਲਦੀਆਂ ਨੇ ਲਾਂਗ ਰੂਟ ਦੀਆਂ, ਉਹ ਚਾਲੂ ਹੋਣਗੀਆਂ। ਉਹਦੇ ਬਾਅਦ ਇੱਧਰੋਂ ਮਾਲ ਗੱਡੀਆਂ ਆਉਣਗੀਆਂ ਸਾਡੇ ਕੋਲ, ਉਹ ਡਿਸਾਈਡ ਕਰਨਗੇ ਕਿ ਸਿਕਿਉਰਿਟੀ ਕੈਸੀ ਹੈ, ਕੈਸੀ ਨਹੀਂ, ਉਹਦੇ ਹਿਸਾਬ ਨਾਲ ਹੀ ਕੰਟੀਨਿਊ ਅੱਗੇ ਚੱਲੇਗਾ ਕੰਮ। ਪੈਸੇਂਜਰ ਤੇ ਮੇਲ ਟ੍ਰੇਨਾਂ ਬਣਾ ਕੇ ਮੇਰੇ ਕੋਲ ਡੇ ਐਂਡ ਨਾਈਟ ਦੇ ਚੌਵੀ ਪੇਅਰ ਨੇ, ਬਾਰਾਂ ਪੇਅਰ ਨੇ। ਮਾਲ ਗੱਡੀਆਂ ਵੀ ਤਿੰਨ ਚਾਰ ਪੇਅਰ ਨਿਕਲ ਜਾਂਦੀਆਂ ਨੇ, ਤਿੰਨ ਚਾਰ ਪੇਅਰ ਮਾਲ ਗੱਡੀਆਂ ਵੀ ਨਿਕਲ ਜਾਂਦੀਆਂ ਨੇ।
Railway ਵੱਲੋਂ ਇਹਤਿਆਤਨ ਪੰਦਰਾਂ ਜੋੜੀ ਟ੍ਰੇਨਾਂ ਯਾਨੀ ਕਿ ਤੀਹ ਟ੍ਰੇਨਾਂ ਨੂੰ ਫਿਲਹਾਲ ਲਈ ਰੱਦ ਹੀ ਰੱਖਿਆ ਗਿਆ ਹੈ, ਜਿਨ੍ਹਾਂ ਚੋਂ Amritsar Darbhanga express, J T A I express, Delhi Katra express, Kota Bharatpur express, Amritsar Howrah express, Srinagar Delhi express, Barmer Rishikesh express ਸ਼ਾਮਿਲ ਹੈ। Railway ਨੇ ਭਾਵੇਂ ਰੇਲਾਂ ਨੂੰ ਲੀਹਾਂ ਤੇ ਲਿਆਂਦਾ ਹੈ, ਪਰ ਲੁਧਿਆਣਾ ਸਟੇਸ਼ਨ ਤੇ ਯਾਤਰੀ ਹੱਥਾਂ 'ਚ ਟਿਕਟ ਲੈ ਕੇ ਰੇਲ ਦਾ ਇੰਤਜ਼ਾਰ ਕਰਦੇ ਨਜ਼ਰ ਆਏ ਅਤੇ ਅੰਤ ਹੱਥ ਨਿਰਾਸ਼ਾ ਹੀ ਲੱਗੀ।
यहाँ पर सरकार ने बोला था कि तेईस तारीख को यहाँ से लुधियाना से गाड़ी चल बन के चलेगी, तो हम- हमको टिकट मिला तेईस तारीख का कि तेईस तारीख को यहाँ से चलेगी ये नौ या दस के बीच में।
जी, कौन सी ट्रेन है?
ये है जीरो पचपंजा बत्तीस।
अच्छा।
ट्रेन का नाम तो तो भूल गए हैं।
अच्छा, फिर अब क्या करोगे?
तो अभी बोल रहा था कि अम्बाला से जाना पड़ेगा, यहाँ से अम्बाला जाओ, वहाँ से ट्रेन मिल जाएगी, जो कि हमको हमको टिकट मिला है लुधियाना का, लुधियाना से सहरसा जाने के लिए कि तेईस तारीख को यहाँ से गाड़ी चलेगी।
अच्छा। ओके।
ਤੀਹ ਕਿਸਾਨ ਜਥੇਬੰਦੀਆਂ ਨੇ ਗੱਡੀਆਂ ਨੂੰ ਰਾਹ ਦੇਣ ਦਾ ਫੈਸਲਾ ਲਿਆ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਪਣੇ ਸਟੈਂਡ ਤੇ ਅੜਿੱਗ ਹੈ। ਇਸ ਲਈ ਮਾਝੇ 'ਚ ਜ਼ਿਆਦਾਤਰ ਇਲਾਕਿਆਂ 'ਚ ਰੇਲਾਂ ਨਜ਼ਰੀ ਨਹੀਂ ਪਈਆਂ। ਜਦੋਂ ਦੀਆਂ ਰੇਲਾਂ ਬੰਦ ਨੇ, ਉਦੋਂ ਦੀ ਸੂਬੇ 'ਚ ਕੋਲੇ ਅਤੇ ਯੂਰੀਆ ਦੀ ਕਮੀ ਹੈ ਅਤੇ ਮਾਝੇ 'ਚ ਯੂਰੀਆ ਦੀ ਸਭ ਤੋਂ ਵੱਧ ਘਾਟ ਹੈ।